ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਆ ਮਾਰਨਿੰਗ ਦਾ, ਸੱਤ ਵਜੇ ਦੇ ਆਸ-ਪਾਸ ਦਾ ਟਾਈਮ ਆ। ਕੱਪੜੇ ਮੈਂ ਧੋ ਕੇ ਪਾ ਰਹੀ ਸੁੱਕਣੇ। ਮੌਸਮ ਵੀ ਥੋੜ੍ਹਾ ਬੱਦਲਵਾਈ ਵਾਲਾ ਸੀ, ਪਰ ਕੱਪੜੇ ਵੀ ਧੋਣੇ ਗਰਮੀ ਵਿੱਚ ਜ਼ਰੂਰੀ ਹੋ ਜਾਂਦੇ ਨੇ, ਹੈ ਨਾ। ਫਿਰ ਆਪਾਂ ਨੂੰ ਇਹ ਟੈਨਸ਼ਨ ਹੁੰਦੀ ਮੈਂ ਕੱਪੜੇ ਧੋਊਂਗੀ ਸੁੱਕਣਗੇ ਨਾ ਸੁੱਕਣਗੇ। ਸਰਦੀਆਂ ਵਿੱਚ ਤਾਂ ਚਲੋ ਹੁੰਦਾ ਨਾ ਵੀ ਧੁੱਪ ਨਹੀਂ ਨਿਕਲਦੀ, ਅੰਦਰ ਵੀ ਨਹੀਂ ਸੁੱਕਣੇ, ਬਾਹਰ ਵੀ ਨਹੀਂ ਸੁੱਕਣੇ। ਜੇ ਬਾਰਿਸ਼ ਹੁੰਦੀ ਵੀ ਚੱਕ ਕੇ ਅੰਦਰ ਪਾ ਦਾਂਗੇ, ਵੱਧ ਤੋਂ ਵੱਧ ਇਹੀ ਆ। ਅੰਦਰ ਤਾਂ ਆਰਾਮ ਨਾਲ ਚਲੋ ਸੁੱਕੀ ਜਾਂਦੇ ਨੇ, ਅੰਦਰ ਹੋਣ ਬਾਹਰ ਹੋਣ, ਗਰਮੀ ਵਿੱਚ ਕੱਪੜੇ ਸੁੱਕੀ ਜਾਂਦੇ ਨੇ, ਕੋਈ ਟੈਨਸ਼ਨ ਨਹੀਂ ਹੈਗੀ ਕੱਪੜੇ ਸੁਕਾਉਣ ਵਾਲੀ। ਅਤੇ ਮੈਂ ਕਿਹਾ ਚਲੋ ਜਿੰਨਾ ਟਾਈਮ ਬਾਰਿਸ਼ ਵਗੈਰਾ ਨਹੀਂ ਹੁੰਦੀ ਅਤੇ ਆਪਾਂ ਕੱਪੜੇ ਪਾ ਦਿੰਦੇ ਹਾਂ, ਹਵਾ ਜਿਹੀ ਨਿਕਲ ਜੂ ਕੱਪੜਿਆਂ ਦੀ, ਇੰਨੇ ਨਾਲ ਥੋੜ੍ਹੇ ਜਿਹੇ ਚੱਲ ਕੋਟਨ ਦੇ ਕੱਪੜੇ ਸੁੱਕਦੇ ਹੋ ਜਾਂਦੇ ਨੇ। ਪਰ ਪਹਿਲਾਂ ਪਹਿਲਾਂ ਸਵੇਰੇ ਸਵੇਰੇ ਬੱਦਲਵਾਈ, ਸਵੇਰੇ ਤਾਂ ਪੂਰਾ ਰੱਬ ਆਏ ਹੋ ਰਿਹਾ ਜਿਵੇਂ ਮੀਂਹ ਆਇਆ ਤਾਂ ਆਇਆ ਬਸ। ਪਰ ਫਿਰ ਬਾਅਦ ਵਿੱਚ ਧੁੱਪ ਕੱਢ ਲਈ ਅਤੇ ਇੰਨੀ ਗਰਮੀ, ਇੰਨੀ ਗਰਮੀ, ਮੀਂਹ ਨਹੀਂ ਪੈ ਰਿਹਾ ਹੈਗਾ। ਮੀਂਹ ਕੰਨੀ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਹਾਂ, ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਆ ਵੀ ਮੀਂਹ ਕਦੋਂ ਪਾਊਗਾ ਰੱਬ, ਹੈ ਨਾ। ਆਪਾਂ ਨੂੰ ਐਂ ਹੁੰਦਾ ਮੀਂਹ ਪਊ ਤਾਂ ਗਰਮੀ ਤੋਂ ਰਾਹਤ ਮਿਲੂ, ਪਰ ਗਰਮੀ ਤਾਂ ਦੇਖੋ ਗਰਮੀ ਆ, ਮੀਂਹ ਪਵੇ ਨਾ ਪਵੇ ਗਰਮੀ ਤਾਂ ਗਰਮੀ ਹੀ ਰਹਿਣੀ ਆ। ਮੀਂਹ ਨਹੀਂ ਪਊ ਤਾਂ ਵੀ ਗਰਮੀ ਆ, ਪੈ ਜਾਊਗਾ ਤਾਂ ਵੀ ਗਰਮੀ ਆ। ਬਸ ਥੋੜ੍ਹਾ ਜਿਹਾ ਐਂ ਫਸਲਾਂ ਨੂੰ ਸਹਾਰਾ ਹੋ ਜਾਂਦਾ, ਆਪਦੇ ਮਨ ਨੂੰ ਖੁਸ਼ੀ ਹੋ ਜਾਂਦੀ ਵੀ ਥੋੜ੍ਹਾ ਜਿਹਾ ਮੌਸਮ 'ਚ ਬਦਲਾਅ ਤਾਂ ਚਲੋ ਜ਼ਰੂਰ ਹੁੰਦਾ, ਗਰਮੀ ਥੋੜ੍ਹੀ ਬਹੁਤੀ ਘੱਟਦੀ ਹੈ ਥੋੜ੍ਹੇ ਟਾਈਮ ਲਈ, ਕੁਛ ਤਾਂ ਫਰਕ ਪੈਂਦਾ ਹੀ ਹੈ। ਅਤੇ ਅੱਜ ਮੈਂ ਕੁਕਿੰਗ ਨਹੀਂ ਕਰਨੀ ਸੀ, ਸਬਜ਼ੀਆਂ ਮੇਰੇ ਕੋਲ ਕੱਲ੍ਹ ਵਾਲੀਆਂ ਪਈਆਂ ਸੀ, ਕਿਉਂਕਿ ਰਾਤ ਕਿਸੇ ਨੇ ਖਾਣਾ ਹੀ ਨਹੀਂ ਖਾਧਾ। ਅਤੇ ਮੈਂ ਕਿਹਾ ਚਲੋ ਕੱਪੜੇ ਧੋ ਆਉਂਦੀ ਹਾਂ। ਅੱਜ ਕੋਈ ਸਾਫ਼ ਸਫਾਈ ਦਾ ਡਸਟਿੰਗ ਦਾ ਕੰਮ ਵੀ ਨਹੀਂ ਸੀ, ਕਿਉਂਕਿ ਇੱਕ ਦਿਨ ਪਹਿਲਾਂ ਮੈਂ ਸਾਰੇ ਘਰ ਦੀ ਡਸਟਿੰਗ ਕਰਕੇ ਹਟੀ, ਆਲਮੋਸਟ ਸਾਫ਼ ਹੀ ਸੀ ਘਰ। ਦਿਲ ਵੀ ਨਹੀਂ ਕਰ ਰਿਹਾ ਸੀਗਾ, ਅੱਜ ਦਿਲ ਕਰ ਰਿਹਾ ਸੀ ਛੁੱਟੀ ਕਰ ਲਈ ਕੰਮਾਂ ਤੋਂ, ਕੁਛ ਵੀ ਨਾ ਕਰੀਏ, ਬਸ ਉਹੀ ਗੱਲ ਹੋਈ। ਅੱਜ ਮੈਂ ਕੁਛ ਵੀ ਕੰਮ ਨਹੀਂ ਕਰਿਆ, ਕੱਪੜੇ ਧੋਤੇ ਨੇ, ਕਿਚਨ ਦਾ ਖਾਣ ਪਕਾਉਣ ਕਰਿਆ, ਸਫਾਈ ਸਾਫ਼ ਸਫਾਈ ਦਾ ਅੱਜ ਕੁਛ ਕੰਮ ਨਹੀਂ ਹੋਇਆ ਹੈਗਾ। ਘਰ ਵੀ ਸਾਫ਼ ਸੀ, ਲੋੜ ਵੀ ਨਹੀਂ ਸੀ ਅਤੇ ਆਪਦਾ ਵੀ ਦਿਲ ਨਹੀਂ ਕਰ ਰਿਹਾ ਸੀਗਾ। ਅਤੇ ਵਾਈਟ ਕੱਪੜਿਆਂ ਲਈ ਮੈਨੂੰ ਕਈ ਭੈਣਾਂ ਦੇ ਕਮੈਂਟ ਆਏ, ਤੁਸੀਂ ਵਾਈਟ ਕੱਪੜਿਆਂ ਲਈ ਕੀ ਯੂਜ਼ ਕਰਦੇ ਹੋ? ਵਾਈਟ ਕੱਪੜਿਆਂ ਲਈ ਮੈਂ ਉਜਾਲਾ ਨੀਲ ਯੂਜ਼ ਕਰਦੀ ਹਾਂ, ਲਿਕੁਇਡ ਵਾਲਾ ਉਜਾਲਾ ਹੁੰਦਾ ਉਹ ਯੂਜ਼ ਕਰਦੀ ਹਾਂ। ਕਈ ਕਹਿੰਦੇ ਨੇ ਉਜਾਲਾ ਨਾਲ ਕੱਪੜੇ ਨੀਲੇ ਜਾਮਨੀ ਜਿਹੇ ਬਣ ਜਾਂਦੇ ਨੇ, ਜੇ ਆਪਾਂ ਜ਼ਿਆਦਾ ਯੂਜ਼ ਕਰਾਂਗੇ ਫਿਰ ਬਣ ਜਾਂਦੇ ਨੇ। ਥੋੜ੍ਹਾ ਜਿਹਾ ਤੁਸੀਂ ਪਾਓ ਪਾਣੀ ਵਿੱਚ ਘੋਲੋ, ਹੈ ਨਾ, ਫੇਰ ਨਹੀਂ ਹੁੰਦੇ ਹੈਗੇ। ਜਾਂ ਫਿਰ ਵਾਈਟ ਕੱਪੜਿਆਂ ਲਈ ਮੈਂ ਯੂਜ਼ ਕਰਦੀ ਹੁੰਦੀ ਹਾਂ ਰਾਣੀ ਪਾਲ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਅੱਗੇ ਵੀਡੀਓ ਵਿੱਚ। ਜੇ ਬਿਲਕੁਲ ਹੀ ਬਹੁਤ ਹੀ ਵਧੀਆ ਵਾਈਟ ਕੱਪੜੇ ਨਾਲ ਆਪਾਂ ਨੀਲ ਨਹੀਂ ਦੇਣਾ ਚਾਹੁੰਦੇ ਵੀ ਵਾਈਟ ਹੀ ਰਹਿਣ, ਤਾਂ ਆਪਾਂ ਰਾਣੀ ਪਾਲ ਯੂਜ਼ ਕਰ ਸਕਦੇ ਹਾਂ। ਦੇਖੋ ਬਾਲਟੀ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ, ਜਿੰਨੇ ਕੁ ਚਿੱਟੇ ਕੱਪੜੇ ਹੁੰਦੇ ਨੇ ਥੋੜ੍ਹੇ ਜਿਹੇ ਕੁਛ ਡਰੋਪਸ ਮੈਂ ਇਹਦੇ ਉਜਾਲਾ ਦੇ ਪਾਉਂਦੀ ਹੁੰਦੀ ਹਾਂ, ਬਹੁਤ ਥੋੜ੍ਹੇ, ਕਿਉਂਕਿ ਕੁਛ ਤਾਂ ਧੁੱਪ ਵਿੱਚ ਜੇ ਆਪਾਂ ਕੱਪੜੇ ਪਾਈਏ ਤਾਂ ਉਹ ਥੋੜ੍ਹਾ ਜਿਹਾ ਨੀਲ ਕੱਪੜੇ 'ਤੇ ਘੱਟ ਜਾਂਦਾ। ਜੇ ਇੱਕ ਵਾਰ ਆਪਾਂ ਨੂੰ ਲੱਗੂ ਨਾ ਵੀ ਜ਼ਿਆਦਾ ਹੋ ਗਿਆ, ਧੁੱਪ 'ਚ ਵੀ ਫਰਕ ਪੈ ਜਾਂਦਾ ਕੱਪੜੇ ਦਾ, ਜਿਹੜਾ ਨੀਲਾਪਣ ਆ ਉਹ ਘੱਟ ਜਾਂਦਾ। ਜੇ ਬਿਲਕੁਲ ਵਧੀਆ ਵਾਈਟ ਕੱਪੜੇ ਨੇ ਤੁਹਾਡੇ ਬਾਹਰ ਅੰਦਰ ਪਾਉਣ ਵਾਲੇ, ਜਿਵੇਂ ਜੈਂਟਸ ਦੇ ਕੁੜਤੇ ਪਜਾਮੇ ਹੁੰਦੇ ਨੇ, ਵਾਈਟ ਸ਼ਰਟਸ ਹੁੰਦੀਆਂ ਨੇ, ਬੱਚਿਆਂ ਦੀ ਯੂਨੀਫਾਰਮਸ ਹੁੰਦੀਆਂ ਨੇ ਵਾਈਟ, ਤਾਂ ਤੁਸੀਂ ਪਾਣੀ ਵਿੱਚ ਇਕੱਲਾ ਰਾਣੀ ਪਾਲ ਪਾ ਦਿਓ, ਹੈ ਨਾ, ਤੁਸੀਂ ਉਜਾਲਾ ਨਾ ਪਾਓ, ਇਕੱਲਾ ਰਾਣੀ ਪਾਲ ਪਾ ਕੇ ਅੱਛੀ ਤਰ੍ਹਾਂ ਉਹਨੂੰ ਮਿਕਸ ਕਰਕੇ ਅਤੇ ਵਾਈਟ ਕੱਪੜੇ ਉਹਦੇ ਵਿੱਚ ਡਿੱਪ ਕਰਕੇ ਰੱਖ ਦਿਓ ਦੋ ਚਾਰ ਮਿੰਟ ਲਈ, ਵੱਧ ਤੋਂ ਵੱਧ ਪੰਜ ਮਿੰਟ ਲਈ। ਹੱਥ ਉਹਨੂੰ ਥੋੜ੍ਹਾ ਜਿਹਾ ਹੱਥ ਨਾਲ ਉਥਲ ਪੁਥਲ ਜਿਹੀ ਜ਼ਰੂਰ ਕਰੀ ਚੱਲੋ। ਰਾਣੀ ਪਾਲ ਪਾ ਕੇ ਉਹ ਕੱਪੜੇ ਡਿੱਪ ਕਰ ਦਿਓ ਉਹਦੇ ਵਿੱਚ। ਆਹ ਦੇਖੋ, ਆਹ ਵਾਲਾ ਰਾਣੀ ਪਾਲ ਅਸੀਂ ਯੂਜ਼ ਕਰਦੇ ਹਾਂ, ਆਹ ਵਾਲਾ ਰਾਣੀ ਪਾਲ ਯੂਜ਼ ਕਰਦੇ ਹਾਂ। ਬਸ ਪਾਣੀ ਵਿੱਚ ਇਹਨੂੰ ਘੋਲ ਕੇ ਕੱਪੜੇ ਡਿੱਪ ਕਰਨੇ ਨੇ ਕੁਛ ਟਾਈਮ ਲਈ, ਵੱਧ ਤੋਂ ਵੱਧ ਪੰਜ ਮਿੰਟ ਲਈ, ਅਤੇ ਕੱਪੜੇ ਬਿਲਕੁਲ ਵਾਈਟ ਬਣ ਜਾਣਗੇ। ਜੇ ਤੁਹਾਨੂੰ ਨੀਲ ਨਹੀਂ ਪਸੰਦ ਤਾਂ ਤੁਸੀਂ ਇਹ ਵਾਈਟ ਕੱਪੜਿਆਂ ਨੂੰ ਵਾਈਟ ਕਰਨ ਲਈ ਇਹ ਯੂਜ਼ ਕਰ ਸਕਦੇ ਹੋ।
ਇੱਕ ਦਿਨ ਪਹਿਲਾਂ ਦਵਿੰਦਰ ਲੈ ਕੇ ਆਏ ਸੀ ਐਗ ਵਾਲੀ ਟਰੇ, ਇਹ ਮੈਂ ਐਗ ਸੰਭਾਲਣੇ ਨੇਗੇ ਕਿਉਂਕਿ ਗਰਮੀ ਕਰਕੇ ਫਰਿੱਜ ਵਿੱਚ ਰੱਖਣੇ ਪੈਂਦੇ ਨੇ, ਬਾਹਰ ਰੱਖਾਂਗੇ ਜਲਦੀ ਖਰਾਬ ਹੋ ਜਾਂਦੇ ਨੇ। ਸਰਦੀ ਵਿੱਚ ਤਾਂ ਆਪਾਂ ਬਾਹਰ ਰੱਖ ਸਕਦੇ, ਬਾਹਰ ਹੀ ਰੱਖਦੇ ਹੁੰਦੇ ਹਾਂ ਸਰਦੀ ਵਿੱਚ ਤਾਂ, ਫਰਿੱਜ 'ਚ ਰੱਖੇ ਨਹੀਂ ਕਦੇ ਵੀ। ਅਤੇ ਗਰਮੀ ਵਿੱਚ ਯੂਸ ਵੀ ਘੱਟ ਹੁੰਦੇ ਨੇ, ਖਰਾਬ ਵੀ ਜਲਦੀ ਹੁੰਦੇ ਨੇ। ਫਰਿੱਜ ਵਿੱਚ ਰੱਖਾਂਗੇ ਤਾਂ ਲੰਮੇ ਟਾਈਮ ਤੱਕ ਇਹ ਚੱਲਣਗੇ। ਅਤੇ ਇਹਨਾਂ ਨੂੰ ਰੱਖ ਕੇ ਆਉਂਗੀ ਬਾਹਰ ਵਾਲੇ ਫਰਿੱਜ ਵਿੱਚ। ਗਰਮੀ ਵਿੱਚ ਐਗਸ ਘੱਟ ਖਾਣ ਨੂੰ ਦਿਲ ਕਰਦਾ, ਸਰਦੀ ਵਿੱਚ ਅਸੀਂ ਬਹੁਤ ਐਗਸ ਖਾਂਦੇ ਹਾਂ। ਹੁਣ ਤਾਂ ਮੈਂ ਵੀ ਖਾਣ ਲੱਗ ਗਈ, ਅਤੇ ਪਰ ਪਹਿਲਾਂ ਨਹੀਂ ਮੈਂ ਖਾਂਦੀ ਸੀ। ਹੁਣ ਚਲੋ ਜਦ ਮੈਂ weight loss ਸ਼ੁਰੂ ਕੀਤਾ ਨਾ, ਉਦੋਂ ਤੋਂ ਮੈਂ ਐਗਸ ਖਾਣ ਲੱਗ ਗਈ। ਅੱਛੇ ਵੀ ਲੱਗਦੇ ਨੇ, ਚਲੋ ਐਂ ਵੀ ਹੁੰਦਾ ਵੀ ਚਲੋ ਆਪਾਂ ਨੂੰ ਪ੍ਰੋਟੀਨ ਮਿਲੀ ਜਾਂਦਾ ਐਗਸ ਤੋਂ। ਇਹ ਹੈ ਮੇਰਾ ਅੱਜ ਦਾ ਬ੍ਰੇਕਫਾਸਟ। ਮੇਰੇ ਕੋਲ ਕੱਲ੍ਹ ਵਾਲੀ ਸਬਜ਼ੀਆਂ ਵਿੱਚ ਚਨਾ ਮਸਾਲਾ, ਨਾਲ ਮੈਂ ਪਰੌਂਠਾ ਬਣਾਇਆ ਨਾ। ਬਹੁਤ ਟਾਈਮ ਬਾਅਦ ਮੈਂ ਇੱਦਾਂ ਕੋਈ ਸੁੱਕੀ ਸਬਜ਼ੀ ਨਾਲ ਪਰੌਂਠਾ ਖਾਧੀ। ਮੇਰਾ ਬੜਾ ਮਨ ਸੀ ਅੱਜ ਵੀ ਸੁੱਕੀ ਸਬਜ਼ੀ ਨਾਲ ਮੈਂ ਕੋਈ ਪਰੌਂਠਾ ਪਰੌਂਠਾ ਖਾਵਾਂ, ਬੜੇ ਅੱਛਾ ਲੱਗਿਆ ਮੈਨੂੰ। ਅਤੇ ਹੁਣ ਨਾ ਨਹਾਉਣ ਨੂਣ ਤੋਂ ਬਾਅਦ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੋ ਗਿਆ, ਮੈਂ ਕੱਪੜੇ ਲਿਆਈ ਸੀ ਉਤਾਰ ਕੇ, ਕਿਉਂਕਿ ਸਵੇਰੇ ਬੱਦਲਵਾਈ ਸੀ, ਧੁੱਪ ਨਹੀਂ ਸੀ, ਪਰ ਹੁਣ ਤਾਂ ਧੁੱਪ ਆ ਗਈ ਸੀ। ਅਤੇ ਕੱਪੜੇ ਇਸ ਕਰਕੇ ਲੇਟ ਸੁੱਕੇ ਨਾ, ਕਿਉਂਕਿ ਹਵਾ 'ਚ ਸਵੇਰੇ ਮੋਇਸਚਰ ਸੀ, ਮੌਸਮ ਸੀ ਮੋਇਸਚਰ ਵਾਲਾ ਸੀਗਾ। ਕੱਪੜੇ ਸੁੱਕੇ ਨੇ ਲੇਟ ਅਤੇ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ। ਇਹਨਾਂ ਦੀ ਛਾਂਟੀ ਕਰਦੀ ਹਾਂ ਕੱਪੜਿਆਂ ਦੀ। ਅਤੇ ਕੱਲ੍ਹ ਮੈਨੂੰ ਇੱਕ ਕਮੈਂਟ ਆਇਆ ਸੀਗਾ ਮੋਹਿਤ ਟਿਵਾਨਾ I D ਤੋਂ, ਉਹ ਕਹਿੰਦੇ ਸੀ ਮੇਰਾ ਨਾਮ ਬੋਲਿਓ। ਮੋਹ ਉਹਨਾਂ ਦਾ ਨੇਮ ਤਾਂ ਹੈਗਾ ਗੁਰਵਿੰਦਰ ਟਿਵਾਨਾ ਲਸੋਈ ਮਲੇਰਕੋਟਲਾ ਤੋਂ। Thank you so much. ਹੋਰ ਵੀ ਮੈਨੂੰ ਕਮੈਂਟ ਆਏ ਸੀ, ਉਹ ਮੈਂ ਕੱਲ੍ਹ ਵੀਡੀਓ 'ਚ ਨਾਲ ਦੀ ਨਾਲ ਨਾਮ ਬੋਲਤੇ ਸੀ। ਜੇ ਮੈਂ ਵੀਡੀਓ ਤੁਸੀਂ ਅੱਗੇ ਦੇਖੋਗੇ, ਅੱਗੇ ਨਾਮ ਮੈਂ ਲੈ ਲਏ। ਇਹ ਕਮੈਂਟ ਮੈਨੂੰ ਬਾਅਦ ਵਿੱਚ ਆਇਆ, ਮੈਂ ਵੀਡੀਓ ਐਂਡ ਕਰ ਚੁੱਕੀ ਸੀ। ਮੈਂ ਕਿਹਾ ਚਲੋ ਮੈਂ ਵੀਡੀਓ ਦੇ ਵਿੱਚ ਐਡੀਟਿੰਗ ਕਰਨ ਲੱਗੇ ਬੋਲ ਦੂੰਗੀ। ਕਿਸੇ ਦੇ ਨਾਮ ਕੋਈ ਬੋਲਣ ਨੂੰ ਰਹਿ ਜਾਂਦਾ ਕਈ ਵਾਰ, ਭੁੱਲ ਭੁਲੇਖਾ ਲੱਗ ਜਾਂਦਾ ਹੁੰਦਾ, ਸੌਰੀ ਪਲੀਜ਼, ਹੈ ਨਾ। ਅਤੇ ਕੱਪੜੇ ਮੈਂ ਪ੍ਰੈਸ ਵਾਲੇ ਅਲੱਗ ਕਰਤੇ, ਜਦੋਂ ਮੇਰਾ ਟਾਈਮ ਲੱਗੂ ਪ੍ਰੈਸ ਕਰ ਦੂੰਗੀ, ਤੈਅ ਵਾਲੇ ਤੈਅ ਕਰਕੇ ਰੱਖ ਦਿੰਦੇ। ਇੱਦਾਂ ਆਪਣੇ ਲੇਡੀਜ਼ ਦੇ ਕੰਮ, ਹਾਊਸ ਵਾਈਫ ਦੇ ਕੰਮ ਖਤਮ ਨਹੀਂ ਹੁੰਦੇ ਹੈਗੇ। ਜੈਂਟਸ ਨੂੰ ਕਹਿਣਾ ਬਹੁਤ ਈਜ਼ੀ ਹੋ ਜਾਂਦਾ ਹੈ ਨਾ ਵੀ ਆਹ ਮੇਰਾ ਕੰਮ ਕਰਦੇ ਪਹਿਲਾਂ, ਆਹ ਚੀਜ਼ ਮੈਨੂੰ ਕਰਦੇ ਪਹਿਲਾਂ, ਮੈਂ ਚੱਲ ਜਾ, ਉਸ ਤੋਂ ਬਾਅਦ ਫਿਰ ਤੂੰ ਘਰੇ ਆ, ਆਹ ਕੁਛ ਕਰਨ ਤੇ ਆ, ਤੂੰ ਕੀ ਕਰਨਾ, ਪਕਾ ਕੇ ਦੋ ਰੋਟੀਆਂ ਵਿਹਲੀ ਆ। ਅਤੇ ਅੱਜ ਨਾ ਦਵਿੰਦਰ ਨੇ ਬਾਹਰ ਬਾੜੀ ਵਿੱਚ ਕੋਈ ਬੰਦਾ ਲਗਾਇਆ ਹੋਇਆ ਸੀ ਕੰਮ ਕਰਨ ਲਈ, ਸਾਫ਼ ਸਫਾਈ ਵਾਸਤੇ। ਕੱਖ ਕੁੱਖ ਅੱਜ ਕੱਲ੍ਹ ਆਹ ਵਾਲੇ ਮੌਸਮ 'ਚ ਬੜਾ ਜ਼ਿਆਦਾ ਹੋ ਜਾਂਦਾ। ਅਤੇ ਨਾਲੇ ਤਾਂ ਜਿਹੜੇ ਆਹ ਫਲਾਂ ਵਾਲੇ ਦਰੱਖਤ ਸੀ, ਇਹ ਨੀਚੋਂ ਛੰਗਾਏ ਨੇ, ਬਿਲਕੁਲ ਧਰਤੀ ਨਾਲ ਲੱਗੇ ਪਏ ਸੀ, ਥੱਲੋਂ ਹਵਾ ਨਹੀਂ ਲੱਗਦੀ ਸੀਗੀ। ਸਾਫ਼ ਸਫਾਈ ਕਰਾਈ ਆ ਸਾਰੀ ਬਾੜੀ ਦੀ, ਕੱਖ ਕੰਡਾ ਕਢਵਾਇਆ, ਇੱਕ ਬੰਦਾ ਫੜਿਆ ਪਿਆ ਸੀ। ਅੱਜ ਇਹ ਵੀ ਘਰੇ ਹੀ ਸੀਗੇ ਸੁਬਾਹ ਦੇ, ਬਸ ਉਹਦੇ ਉੱਪਰ ਹੀ ਸੀ ਅੱਜ ਸਵੇਰ ਦੇ, ਸਾਰੀ ਬਾੜੀ ਸਾਫ਼ ਕਰਵਾ ਰਹੇ ਸੀਗੇ। ਅਤੇ ਬਹੁਤ ਵਧੀਆ ਖਾਲੀ ਖਾਲੀ ਜਿਹੀ ਲੱਗਣ ਲੱਗ ਗਈ। ਪਹਿਲਾਂ ਤਾਂ ਐਂ ਲੱਗਦਾ ਸੀ ਬਿਲਕੁਲ ਜਿਵੇਂ ਜੰਗਲ ਬਣਿਆ ਪਿਆ ਹੁੰਦਾ, ਜੰਗਲ ਹੀ ਲੱਗਦੀ ਸੀ ਬਾੜੀ ਇੱਕ ਤਰ੍ਹਾਂ ਨਾ, ਵਿੱਚ ਵੜਨ ਤੋਂ ਵੀ ਡਰ ਲੱਗਦਾ ਸੀ, ਕੱਖ ਕੰਡਾ ਇੰਨਾ ਜ਼ਿਆਦਾ ਹੋਇਆ ਪਿਆ ਸੀਗਾ। ਅਤੇ ਸਾਰੇ ਅੱਜ ਇਹ ਸਾਫ਼ ਕਰਵਾ ਰਹੇ ਨੇ। ਦਰੱਖਤ ਛਾਂਗੇ ਗਏ, ਨੀਚੇ ਧਰਤੀ ਨਾਲ ਲੱਗੇ ਪਏ ਸੀ ਪਹਿਲਾਂ, ਹਵਾ ਹੀ ਨਹੀਂ ਪੈਂਦੀ ਸੀ ਬਿਲਕੁਲ ਵੀ। ਪਹਿਲਾਂ ਤਾਂ ਅਸੀਂ ਇੱਥੇ ਕਾਫੀ ਸਬਜ਼ੀ ਲਗਾਉਂਦੇ ਹੁੰਦੇ ਸੀ, ਪਰ ਹੁਣ ਦਰੱਖਤ ਜ਼ਿਆਦਾ ਹੋ ਗਏ ਜਿੰਨਾ ਜਿਸ ਕਰਕੇ ਨਾ ਹਵਾ ਬਾੜੀ 'ਚ ਪੈਂਦੀ ਨਹੀਂ ਅਤੇ ਸਬਜ਼ੀ ਹੁੰਦੀ ਨਹੀਂ। ਸਰਦੀਆਂ ਵਿੱਚ ਥੋੜ੍ਹੇ ਬਹੁਤੇ ਲਗਾ ਲੈਂਦੇ ਹੁੰਦੇ ਪਾਲਕ, ਮੇਥੀ, ਧਨੀਆ ਵਗੈਰਾ।
ਅਤੇ ਹੁਣ ਸ਼ਾਮ ਨੂੰ ਕੱਪੜੇ ਮੈਂ ਕਰ ਲਏ ਪ੍ਰੈਸ। ਪ੍ਰੈਸ ਮੈਂ ਪਹਿਲਾਂ ਚਾਹ ਪੀਣ ਤੋਂ ਪਹਿਲਾਂ, ਚਾਰ ਵਜੇ ਤੋਂ ਪਹਿਲਾਂ ਹੀ ਪ੍ਰੈਸ ਕਰਕੇ ਰੱਖ ਲਏ ਸੀਗੇ, ਪਰ ਸੰਭਾਲੂੰਗੀ ਹੁਣ। ਕੱਪੜੇ ਕਾਫੀ ਜ਼ਿਆਦਾ ਸੀ ਪ੍ਰੈਸ ਵਾਲੇ, ਕੁਛ ਤਾਂ ਮੇਰੇ ਇੱਕ ਦਿਨ ਦੋ ਦਿਨ ਪਹਿਲਾਂ ਦੇ ਪਏ ਸੀ ਪ੍ਰੈਸ ਕਰਨ ਵਾਲੇ, ਐਤਕੀ ਮੇਰੇ ਤੋਂ ਹੋਏ ਨਹੀਂ ਗੇ, ਅਤੇ ਕੁਛ ਅੱਜ ਵਾਲੇ ਹੋ ਗਏ, ਦੋ ਟਾਈਮ ਦੇ ਹੋ ਗਏ। ਕੱਪੜੇ ਬਹੁਤ ਜ਼ਿਆਦਾ ਸੀ ਅੱਜ, ਮੈਨੂੰ ਕਾਫੀ ਟਾਈਮ ਲੱਗ ਗਿਆ ਪ੍ਰੈਸ ਕਰਨ ਲਈ। ਅਤੇ ਹੁਣ ਇਹਨਾਂ ਨੂੰ ਹੈਂਗਰਾਂ 'ਤੇ ਕਰੂੰਗੀ ਹੈਂਗ। ਮੇਰੀਆਂ ਅਲਮਾਰੀਆਂ ਵੀ, ਜਿਵੇਂ ਹੈਂਗਰਾਂ ਦੇ ਕੱਪੜੇ ਟੰਗ ਰਹੀ ਸੀ ਨਾ, ਮੇਰੀ ਅਲਮਾਰੀਆਂ ਵੀ ਸਾਫ਼ ਕਰਨ ਵਾਲੇ ਹੋਈਆਂ ਪਈਆਂ। ਦਵਿੰਦਰ ਦੀ ਕਬਰਡ ਜ਼ਿਆਦਾ ਖਰਾਬ ਹੋਈ ਪਈ ਆ। ਜੇ ਇੱਕ ਤੇ ਇੱਕ ਦਿਨ ਟਾਈਮ ਕੱਢ ਕੇ ਇਹ ਵੀ ਕਰੂੰਗੀ। ਗਰਮੀ ਕਰਕੇ ਨਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਐਂ ਹੁੰਦਾ ਜਿਹਦੇ ਬਿਨਾਂ ਸਰਦਾ ਨਹੀਂ ਉਨਾ ਕੁ ਕਰ ਲਓ ਚੱਲ, ਪਰ ਕਰਨੀਆਂ ਪੈਣਗੀਆਂ। ਕਾਫੀ ਬੁਰੀ ਹਾਲਤ ਹੋਈ ਪਈ ਅਲਮਾਰੀਆਂ ਦੀ। ਕੱਪੜੇ ਕੱਢ ਲੈਂਦੇ ਹਾਂ, ਧਰ ਦਿੰਦੇ ਹਾਂ, ਕੱਢ ਲੈਂਦੇ, ਧਰ ਦਿੰਦੇ ਹਾਂ, ਥੋੜ੍ਹੇ ਥੋੜ੍ਹੇ ਕਰਕੇ ਨਾ ਹਾਲਤ ਖਰਾਬ ਹੋ ਜਾਂਦੀ ਹੈਗੀ। ਅਤੇ ਕੱਪੜਿਆਂ ਨੂੰ ਕਰਦੇ ਹੈਂਗਰਾਂ 'ਤੇ ਹੈਂਗ। ਕੰਮ ਆਪਣਾ ਵੀ ਸੌਖਾ, ਜੈਂਟਸ ਦਾ ਵੀ ਸੌਖਾ।
ਟਾਈਮ ਹੋ ਰਿਹਾ ਸੱਤ ਵਜੇ, ਸੱਤ ਵੱਜ ਕੇ ਪੰਜ ਮਿੰਟ ਹੋ ਗਏ। ਮੈਂ ਹੁਣ ਵੋਕ ਕਰ ਰਹੀ ਸੀ, ਪੈਂਤੀ ਮਿੰਟ ਹੋ ਗਏ ਮੈਨੂੰ ਵੋਕ ਕਰਦੇ ਨੂੰ, ਸਾਢੇ ਛੇ ਵਜੇ ਲੱਗੀ ਸੀ ਅਤੇ ਪੰਜ ਦਸ ਮਿੰਟ ਹੋਰ ਤੁਰੂੰਗੀ। ਲੱਤਾਂ ਨੂੰ ਇੱਕਦਮ ਲਾਈਕ ਮੈਂ ਉਹ ਨਹੀਂ ਕਰਦੀ ਹੁੰਦੀ, ਵੋਕ ਕਰਕੇ ਇੱਕਦਮ ਅੰਦਰ ਜਾ ਕੇ ਬਹਿ ਜਾ, ਹੈ ਨਾ। ਪਹਿਲਾਂ ਤਾਂ ਮੈਂ ਫਾਸਟ ਵੋਕ ਕਰਦੀ, ਫਿਰ ਹੌਲੀ ਹੌਲੀ ਤੁਰਦੀ ਹਾਂ ਵੀ ਲੱਤਾਂ ਨੂੰ ਥੋੜ੍ਹਾ ਆਰਾਮ ਜਿਹਾ ਆ ਜਾਏ। ਅਤੇ ਸ਼ਾਮ ਨੂੰ ਜ਼ਰੂਰ ਜ਼ਰੂਰ ਬਾਹਰ ਨਿਕਲਣਾ ਚਾਹੀਦਾ, ਨਹੀਂ ਅੰਦਰ ਮੈਨੂੰ ਤਾਂ ਐਂ ਲੱਗਦਾ ਵੀ ਜੇ ਮੈਂ ਸ਼ਾਮ ਨੂੰ ਬਾਹਰ ਨਾ ਨਿਕਲੂੰ, ਵਿਹੜੇ 'ਚ ਨਾ ਨਿਕਲੂੰ, ਵੋਕ ਨਾ ਕਰੂੰਗੀ, ਹੈ ਨਾ, ਵੀ ਮੈਨੂੰ ਤਾਂ ਅੰਦਰ <laughs> ਡਿਪਰੈਸ਼ਨ ਵਾਲੇ ਵਾਂਗੂ ਹੋ ਜਾਂਦਾ। ਉਹੀ ਕੰਧਾਂ ਕਣੀ ਦੇਖ ਦੇਖ ਕੇ ਚੰਚਲ ਜੋ ਰੂਮ 'ਚ ਬਹਿ ਜਾਓ, ਉਹੀ ਕੰਧਾਂ ਦਿਖੀ ਜਾਣੀਆਂ। ਅਤੇ ਸ਼ਾਮ ਨੂੰ ਮੈਨੂੰ ਤਾਂ ਬਾਹਰ ਨਿਕਲ ਕੇ ਬਹੁਤ ਵਧੀਆ ਲੱਗਦਾ। ਕੱਲ੍ਹ ਮੈਨੂੰ ਇੱਕ ਕਮੈਂਟ ਆਇਆ ਸੀਗਾ ਕਿ ਤੁਸੀਂ ਆਹ weight loss 'ਚ ਵੋਕ ਕੀਤੀ ਸੀ, ਐਕਸਰਸਾਈਜ਼। ਜਦੋਂ ਮੈਂ weight loss ਸ਼ੁਰੂ ਕੀਤਾ, ਨਾ ਮੈਂ ਵੋਕ ਕਰੀ, ਨਾ ਮੈਂ ਐਕਸਰਸਾਈਜ਼ ਕਰੀ, ਕਿਉਂਕਿ ਭਾਰ ਇੰਨਾ ਜ਼ਿਆਦਾ ਸੀ, ਮੈਨੂੰ ਸਾਹ ਦੀ ਪ੍ਰੋਬਲਮ ਸੀਗੀ, ਹੈ ਨਾ, ਜਿਵੇਂ ਕੋਲੈਸਟਰੋਲ ਮੇਰਾ ਹਾਈ ਸੀ, ਮੈਨੂੰ ਸਾਹ ਚੜ੍ਹਦਾ ਸੀ, ਮੈਂ ਤੁਰ ਨਹੀਂ ਹੁੰਦਾ ਸੀਗਾ। ਮੈਂ ਅੰਦਰ ਲੇਟੀ ਰਹਿੰਦੀ ਸੀ ਆਹ ਟਾਈਮ 'ਤੇ। ਸ਼ਾਮ ਨੂੰ ਜਿਵੇਂ ਹੁਣ ਮੈਂ ਬਾਹਰ ਨਿਕਲਦੀ ਹਾਂ, ਵੋਕ ਕਰਦੀ ਹਾਂ, ਹੈ ਨਾ, ਉਦੋਂ ਮੈਂ ਅੰਦਰ ਲੇਟੀ ਰਹਿੰਦੀ ਸੀ, ਮੈਂ ਕੁਛ ਨਹੀਂ ਕਰਦੀ ਸੀ। ਜਦੋਂ ਮਹੀਨਾ ਹੋ ਗਿਆ ਮੈਨੂੰ weight loss ਕਰਦੀ ਨੂੰ, ਮਹੀਨੇ ਤੋਂ ਮੇਰਾ ਥੋੜ੍ਹਾ ਜਿਹਾ ਭਾਰ ਘਟ ਘਟਿਆ, ਡਾਈਟ ਹੈਲਦੀ ਖਾਧੀ ਅਤੇ ਨਿਊਟ੍ਰੀਸ਼ਨ ਦਾ ਵੀ ਅਸਰ ਹੋਇਆ, ਬੋਡੀ ਐਕਟਿਵ ਹੋਈ, ਫਿਰ ਮੈਂ ਵੋਕ ਕਰਨੀ ਸ਼ੁਰੂ ਕੀਤੀ ਹੈ। ਮਹੀਨਾ ਤਾਂ ਕੁਛ ਵੀ ਨਹੀਂ ਸੀ, ਨਾ ਮੇਰਾ ਦਿਲ ਕਰਦਾ ਸੀ, ਨਾ ਮੈਨੂੰ ਐਂ ਸੀ ਵੀ ਮੈਂ ਵੋਕ ਕਰਾਂ, ਹੁੰਦੀ ਨਹੀਂ ਸੀਗੀ। ਅਤੇ ਮਹੀਨੇ ਤੋਂ ਬਾਅਦ ਫਿਰ ਜਦੋਂ ਥੋੜ੍ਹਾ ਜਿਹਾ weight ਆਪਣਾ ਘੱਟਦਾ ਹੈ ਨਾ, ਬੋਡੀ ਐਕਟਿਵ ਫੀਲ ਕਰਦੀ ਆ, ਉਦੋਂ ਅੱਛਾ ਲੱਗਦਾ ਵੋਕ ਕਰਨਾ। ਹੁੰਦੀ ਨਹੀਂ ਸੀ, ਮੈਂ ਤਾਂ ਸਾਹ ਚੜ੍ਹਦਾ ਸੀ, ਮੈਂ ਤੁਰ ਹੀ ਨਹੀਂ ਹੁੰਦਾ ਸੀਗਾ। ਅਤੇ ਉਹ ਤੋਂ ਬਾਅਦ ਮੈਂ ਵੋਕ ਕਰਨ ਲੱਗੀ, ਫਿਰ ਮੈਂ ਹੁਣ ਮੈਂ ਰੈਗੂਲਰ ਵੋਕ ਕਰਦੀ, ਮੈਨੂੰ ਬਹੁਤ ਵਧੀਆ ਲੱਗਦਾ ਵੋਕ ਕਰਨਾ। ਅਤੇ ਆਪਣੇ weight loss 'ਚ ਵੀ ਦੇਖੋ ਹੈਲਪ ਹੁੰਦੀ ਹੈ ਵੋਕ ਕਰਨ 'ਚ, ਵੈਸੇ ਵੀ ਆਪਾਂ ਐਕਟਿਵ ਵੀ ਰਹਿਣਾ, ਆਪਣੇ ਸਟੈਪਸ ਵੀ ਕਾਫੀ ਹੋ ਜਾਂਦੇ ਨੇ ਵੋਕ ਕਰਦੇ ਕਰਦੇ। ਜਿਵੇਂ ਵੀ ਤੁਹਾਡੇ ਤੋਂ ਕੁਛ ਹੁੰਦਾ, ਵੋਕ ਹੁੰਦੀ ਹੈ, ਐਕਸਰਸਾਈਜ਼ ਹੁੰਦੀ ਹੈ, ਸਲੋਅ ਵੋਕ ਹੁੰਦੀ ਹੈ, ਜੋ ਕੁਛ ਹੁੰਦਾ, ਜ਼ਰੂਰ ਫਿਜ਼ੀਕਲ ਐਕਟੀਵਿਟੀ ਜ਼ਰੂਰ ਇੰਕਲੂਡ ਕਰੋ ਆਪਣੀ ਡੇਲੀ ਰੂਟੀਨ ਵਿੱਚ। ਮੌਸਮ ਬਹੁਤ ਵਧੀਆ ਹੋ ਗਿਆ ਹੁਣ, ਬੱਦਲ ਹੋ ਗਏ। ਇਸ ਵੇਲੇ ਸ਼ਾਮ ਨੂੰ ਬੱਦਲ ਹੋ ਜਾਂਦੇ ਨੇ, ਮੀਂਹ ਆਉਂਦਾ ਨਹੀਂ, ਮੀਂਹ ਨੂੰ ਤਰਸੇ ਪਏ ਨਹੀਂ। ਬਹੁਤ ਜ਼ਿਆਦਾ ਹਿਊਮਿਡਿਟੀ ਬਹੁਤ ਹੋਈ ਪਈ, ਚਿਪਚਿਪਾਹਟ ਬਹੁਤ ਹੋਈ ਜ਼ਿਆਦਾ ਹੋਈ ਪਈ ਹੈ।
ਟਾਈਮ ਹੋ ਰਿਹਾ ਸਵਾ ਅੱਠ ਦਾ। ਕੰਮ ਖਾਣੇ ਦਾਣੇ ਦਾ ਹੋ ਗਿਆ ਖਤਮ। ਅੱਜ ਮੈਂ ਕੋਈ ਕੰਮ ਨਹੀਂ ਕਰਿਆ, ਅੱਜ ਮੈਂ ਕੰਮ ਤੋਂ ਛੁੱਟੀ ਲਈ ਹੈ। ਸਾਫ਼ ਸਫਾਈ ਕਰੀ ਨਹੀਂ ਕਿਉਂਕਿ ਕੱਲ੍ਹ ਗੈਸਟ ਆਏ ਸੀ, ਹਾਂ ਦੀਦੀ ਹੋਰੀ। ਕੱਲ੍ਹ ਘਰ ਸਾਰਾ ਮੈਂ ਆਲਰੇਡੀ ਸਾਫ਼ ਕਰ ਚੁੱਕੀ ਸੀ। ਫਿਰ ਉਹੀ ਗੱਲ, ਇੱਕ ਦਿਨ ਦਾ ਦਿਲ ਕਰਦਾ ਵੀ ਛੁੱਟੀ ਲੈ ਲਈ ਕੰਮ ਤੋਂ। ਅੱਜ ਮੈਂ ਕੱਪੜੇ ਧੋਤੇ ਨੇ, ਕੱਪੜੇ ਪ੍ਰੈਸ ਕਰੇ ਨੇ ਅਤੇ ਕੋਈ ਅੱਜ ਮੈਂ ਖਾਣਾ ਵੀ ਨਹੀਂ ਬਣਾਇਆ। ਸ਼ਾਮ ਨੂੰ ਮੂੰਗੀ ਮਸਰੀ ਦਾਲ ਬਣਾਈ ਆ। ਸਵੇਰੇ ਮੈਂ ਕੁਕਿੰਗ ਕਰੀ ਨਹੀਂ, ਕੱਲ੍ਹ ਵਾਲੀ ਸਬਜ਼ੀਆਂ ਪਈਆਂ ਸੀ, ਉਹ ਆਪਾਂ ਵਰਤੀਆਂ ਨੇ, ਉਹੀ ਖਾਧੀਆਂ ਨੇ।
ਅੱਜ ਮੈਂ ਡਿਨਰ ਵੀ ਨਹੀਂ ਕੀਤਾ ਹੈਗਾ। ਪਤਾ ਕੀ ਆ, ਸਵੇਰੇ ਮੈਂ ਥੋੜ੍ਹੀ ਜਿਹੀ ਹੈਵੀ ਡਿਨਰ ਬ੍ਰੇਕਫਾਸਟ ਕਰ ਲਿਆ, ਸਵੇਰੇ ਪਰੌਂਠਾ ਲੈ ਲਿਆ, ਸਬਜ਼ੀ, ਦਹੀਂ। ਦੁਪਹਿਰੇ ਵੀ ਮੈਂ ਹੈਵੀ ਸਬਜ਼ੀ ਲੈ ਲਈ, ਪਨੀਰ ਦੇ ਨਾਲ ਫੁਲਕਾ ਖਾ ਲਿਆ, ਅਤੇ ਫਿਰ ਸ਼ਾਮ ਨੂੰ ਚਾਹ ਨਾਲ ਵੀ ਕੁਛ ਨਾ ਕੁਛ ਮਿੱਠਾ ਵੀ ਲੈ ਲਿਆ, ਬਿਸਕਿਟ ਵੀ ਖਾ ਲਏ। ਹੈਵੀ ਹੋ ਗਿਆ ਸਾਰਾ ਕੁਛ ਅੱਜ। ਫਿਰ ਮੈਂ ਡਿਨਰ ਅੱਜ ਸਕਿੱਪ ਕੀਤਾ, ਡਿਨਰ ਨਹੀਂ ਕਰ ਰਹੀ। ਸ਼ਾਮ ਨੂੰ ਫਰੂਟ ਖਾ ਲਿਆ ਸੀ ਮੈਂ ਸੈਰ ਕਰਨ ਤੋਂ ਪਹਿਲਾਂ ਛੇ ਸਵਾ ਛੇ ਵਜੇ, ਇੱਕ ਵੱਡਾ ਮੈਂ ਪੂਰਾ ਕਾਫੀ ਵੱਡਾ ਪੀਅਰ ਸੀ ਮੈਂ ਨਾਸਪਤੀ, ਉਹ ਖਾ ਲਈ। ਅਤੇ ਹੁਣ ਡਿਨਰ ਨਹੀਂ ਕਰਦੀ, ਸਿਰਫ ਦੁੱਧ ਪੀਊਂਗੀ ਮੈਂ ਪੈਣ ਵੇਲੇ। ਦੁੱਧ ਮੈਂ ਪੀਣੀ ਪੀਣੀ ਆ ਜਾਂ ਕੌਫੀ ਪਾ ਲੈਂਦੀ ਦੁੱਧ ਵੀ ਥੋੜ੍ਹੀ ਜਿਹੀ, ਮੈਨੂੰ ਕੌਫੀ ਬਿਨਾਂ ਨੀਂਦ ਨਹੀਂ ਆਉਂਦੀ ਹੈਗੀ। ਊਂ ਤਾਂ ਕਹਿੰਦੇ ਨੇ ਕੌਫੀ ਪੀ ਕੇ ਨੀਂਦ ਨਹੀਂ ਆਉਂਦੀ, ਮੈਨੂੰ ਬਿਨਾਂ ਪੀਤੇ ਨੀਂਦ ਨਹੀਂ ਆਉਂਦੀ ਹੈਗੀ। ਅਤੇ ਅੱਜ ਕੰਮ ਤੋਂ ਲਈ ਹੈ ਛੁੱਟੀ, ਕੋਈ ਕੰਮ ਨਹੀਂ ਅੱਜ, ਸਾਰੇ ਵਿਹਲਾ ਦਿਨ ਲੰਘਾਇਆ ਬਸ। ਦੁਪਹਿਰੇ ਮੈਂ ਪੂਰਾ ਸੁੱਤੀ ਹਾਂ, ਕੱਪੜੇ ਪ੍ਰੈਸ ਕਰ ਲਿਆ, ਸਵੇਰੇ ਕੱਪੜੇ ਧੋਤੇ ਨੇ, ਸਾਫ਼ ਸਫਾਈ ਦਾ ਕੁਛ ਕੰਮ ਨਹੀਂ ਹੋਇਆ। ਅਤੇ ਹੁਣ ਕਰਦੇ video the and. Video the and ਕਰਨ ਤੋਂ ਪਹਿਲਾਂ ਮੈਂ ਦੋ ਨਾਮ ਲੈ ਦਿੰਦੀ ਅੱਜ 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 ਵਾਲੀ ਵੀਡੀਓ 'ਚ ਮੈਨੂੰ ਕਮੈਂਟ ਆਏ ਨੇ, ਮੈਂ ਕਿਹਾ ਫਿਰ ਮੈਂ ਕੱਲ੍ਹ ਨੂੰ ਵੀਡੀਓ ਦੀ ਐਡੀਟਿੰਗ ਕਰਨ ਲੱਗੇ ਭੁੱਲ ਜਾਊਂਗੀ। ਇੱਕ ਤਾਂ ਹੈਗਾ ਹੈਰੀ ਗਰੇਵਾਲ ਤੋਂ, ਕਹਿੰਦੇ ਮੇਰਾ ਫਸਟ ਕਮੈਂਟ ਹੈ, ਮੇਰਾ ਨਾਮ ਲੈ ਦਿਓ ਵੀਡੀਓ ਵਿੱਚ। ਹੈਰੀ ਗਰੇਵਾਲ ਜੀ, thank you ਤੁਹਾਡਾ। ਇੱਕ ਕਮੈਂਟ ਹੈਗਾ ਕਰਮਜੀਤ ਕੌਰ ਭੈਣ, ਕਰਮਜੀਤ ਕੌਰ ਭੈਣ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਉਹਨਾਂ ਉਹ ਕਹਿੰਦੇ ਮੇਰਾ ਨਾਮ ਵੀ ਲੈ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਮੈਨੂੰ ਪਿਆਰ ਦਿੰਦੇ ਹੋ, ਬਹੁਤ ਸਹਿਯੋਗ ਦਿੰਦੇ ਹੋ। ਤੇ ਹੁਣ ਕਰਦੇ ਵੀਡੀਓ the and. Video ਅੱਛੀ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰ ਦਿਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।